ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਲੈ ਕੇ ਆਏ ਆਪਾਂ ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਪੈਂਦੀ ਹੈ ਰਾਮਪੁਰਾ ਫੂਲ, ਨੇੜੇ ਭਗਤਾ ਭਾਈ ਤੇ ਕੋਠਾ ਗੁਰੂ, ਇੱਕ ਸਾਈਡ ਤੇ ਘਣੀਆਂ ਰਹਿ ਗਿਆ, ਇਹ ਇਹਦੇ ਨਾਲ ਦੇ ਪਿੰਡ ਆ। ਤੇ ਬਾਕੀ ਬਾਈ ਕੋਲੇ ਅੱਜ ਚਾਰ ਨਗ ਆ, ਖੀਰੀਆਂ ਕੱਟੀਆਂ ਬਹੁਤ ਸੋਹਣੀਆਂ, ਵਿੱਚ ਇੱਕ ਹੈਗੀ ਹੈਗੀ ਬੂਰੀ ਤੇ ਨੀਲੀ ਰਾਵੀ ਦੇ ਵਿੱਚ ਵੀ ਪੈਂਦੀ ਹੈ ਕੱਟੀ, ਬਹੁਤ ਸੁਨੱਖੀ ਕੱਟੀ ਹੈ ਤੇ ਜਾਨਵਰ ਸਾਰੇ ਹੀ ਚੰਗੇ ਆ ਬਾਈ ਕੋਲੇ। ਤੇ ਬਾਕੀ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਫੇਸਬੁੱਕ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ। ਤੇ ਬਾਕੀ ਕਰਦੇ ਆ ਸ਼ੁਰੂ, ਆਪਾਂ ਕਰਾਉਂਦੇ ਆ ਗੱਲਬਾਤ ਬਾਈ ਦੇ ਨਾਲ ਤੇ ਕੀ ਡਿਟੇਲ ਹੈ ਇਹਨਾਂ ਦੀ। ਤੇ ਜੇ ਕਿਸੇ ਭਰਾ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 62807 79197 ਤੇ ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਲੈ ਬਾਈ ਆ ਲਾਈਨ ਕਰਾਂ ਦੀ। ਤੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੈ ਜੀ?
ਹਾਂਜੀ ਬਾਈ।
ਤੇ ਬਾਈ ਆਪਣਾ ਐਡਰੈਸ ਕਨਫਰਮ ਕਰੀ ਬਾਈ।
ਬਾਈ ਨਾਮ ਰਾਮ ਸਿੰਘ।
ਹਾਂਜੀ।
ਮਲੂਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ।
ਠੀਕ ਹੈ, ਤੇ ਮੋਬਾਈਲ ਨੰਬਰ ਬਾਈ?
9872531897 ਬਾਈ।
ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਚਾਰ ਨਗ ਆ ਬਾਈ ਆਪਣੇ ਕੋਲੇ?
ਚਾਰ ਬਾਈ।
ਠੀਕ ਹੈ। ਤੇ ਜਿਹੜੀ ਇਹ ਪਹਿਲੇ ਨੰਬਰ ਤੇ ਕੱਟੀ ਦਿੰਦੀ ਹੈ ਬਾਈ, ਇਹਦੀ ਕੀ ਡਿਟੇਲ ਆ?
ਇਹ ਬਾਈ ਹੈ ਸਾਰੀਆਂ ਖੀਰੀਆਂ ਹੀ, ਇਹ 2 ਸਾਲ ਦੀ ਹੈ ਬਾਈ।
ਠੀਕ ਹੈ, ਹੈ ਸਾਰੀਆਂ ਖੀਰੀਆਂ ਹੀ ਤੇ 2 ਸਾਲ ਦੀ ਹੈ।
2 ਸਾਲ ਦੀ ਜਮਾ ਟੀਕੇ ਦੇ ਕਾਬਲ ਹੀ ਹੈ ਬਾਈ ਦੋਨੇ ਤਾਂ।
ਠੀਕ ਹੈ। ਬਹੁਤ ਸੁਨੱਖੀਆਂ ਕੱਟੀਆਂ ਮਿੱਤਰੋ। ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਵੀ ਬਾਈ ਦਾ ਹੈ ਤਾਂ ਵਪਾਰ ਦਾ ਕੰਮ ਤੇ ਪਰ ਵੀਰ ਦਾ ਕੰਮ ਜੈਨੂਅਨ, ਜਾਂ ਕੋਈ ਬਾਹਲਾ ਤੇਲ ਤੂਲ ਲਾ ਕੇ ਤੇ ਕੋਈ ਨਜਾਇਜ਼ ਬਾਹਲਾ ਹਾਂ ਵੀ ਫਿਲਟਰ ਵਗੈਰਾ ਲਾ ਕੇ, ਉਹ ਕੰਮ ਨਹੀਂਗਾ ਬਾਈ ਦਾ।
ਜਿਵੇਂ ਹੈ
ਦੇਖੋ ਤੁਸੀਂ, ਕੋਈ ਧਲਿਆਰਾ ਤਪੜਾ ਵੀ ਨਹੀਂ ਬਾਈ ਨੇ ਬਦਲਿਆ, ਬਿਲਕੁਲ ਉਸੇ ਤਰ੍ਹਾਂ ਹੀ ਦਿਖਾ ਰਹੇ ਆ ਜਿਵੇਂ ਹੈਗੀਆਂ ਕੱਟੀਆਂ। ਲੈ ਖੋਲ ਲਾ ਬਾਈ ਫਿਰ, ਪਹਿਲੇ ਨੰਬਰ ਤੇ ਕੱਟੀ ਆ। ਲਓ ਵੀ ਸੱਜਣੋ, ਹੈ ਤਾਂ ਖੀਰੀ ਆ ਕੱਟੀ ਤੇ ਸਿੰਗਾਂ ਸੁੰਗਾਂ ਦੀ ਬਣਤਰ ਦੇਖੋ, ਨਾਲ ਹੀ ਮੋੜੀ ਜਾਂਦੀ ਹੈ ਸਿੰਗ।
ਕੱਦ ਕੁੱਦ ਦਿਖਾ ਦੇ ਬਾਈ।
ਤੇ ਕੱਦ ਕਾਠ ਬਹੁਤ ਸੋਹਣਾ। ਬਾਈ ਕਹਿੰਦਾ ਸਪੈਸ਼ਲ ਕੱਦ ਬਾਰੇ ਦੱਸ ਦੇ ਵੀ ਕੱਦ ਕਾਠ ਬਹੁਤ ਸੋਹਣਾ ਪੂਰਾ ਐਨ।
ਕੈਮਰੇ ਤੋਂ ਮਾੜਾ ਜਿਹਾ ਉਹ ਕਰ।
ਹਾਂ, ਪਿੱਠ ਪੁੜਿਆਂ ਦੀ ਬਣਾਵਟ ਹੈ ਜਿਹੜੀ, ਫੇਸ ਕੁਆਲਿਟੀ ਦੇਖੋ ਜੀ, ਮਗਰੋਂ ਪਿੱਠ ਪੁੜੇ ਦੀ ਬਣਾਵਟ ਦੇਖੋ।
ਪਿੱਛੋਂ ਬਾਈ। ਝੋਲੀ ਝੋਲੀ।
ਝੋਲੀ ਝਾਲੀ ਤਾਂ ਕਿਆ ਬਾਤਾਂ ਹੀ ਹੈ, ਹੈਨਾ?
ਦਿਖਾ ਦੇ, ਦਿਖਾ।
ਐ ਬੱਚੀਆਂ ਵਰਗੀ ਆ, ਬੇਲ ਬੂਲ ਬਹੁਤ ਲੰਮੀ ਹੈ। ਰੋਕੀ ਮਾੜੀ ਜੀ, ਆਪਾਂ ਝੋਲੀ ਦਿਖਾ ਦਈਏ ਜੇ ਰੁਕੂਗੀ ਤਾਂ।
ਖੜ ਜਾ।
ਝੋਲੀ ਝਾਲੀ ਥੱਲਿਓਂ ਬਹੁਤ ਆ ਮਿੱਤਰੋ, ਚਾਰ ਹੀ ਥਣ ਆ ਪੂਰੇ ਮੋਟੇ, ਪੂਰੀ ਬਿੱਥੀ ਤੇ ਲੱਗੇ ਵੇ ਆ। ਲੈ ਚੱਲ ਬਾਈ, ਸਹੀ ਗੱਲ ਆ। ਤੇ ਖੀਰੀ ਆ ਤੇ ਸੀਮਨ ਲੈਣ ਦੇ ਬਿਲਕੁਲ ਕਾਬਲ ਆ।
ਤਿਆਰ ਆ ਬਾਈ।
ਜੇ ਕਿਸੇ ਭਰਾ ਨੇ ਆਪਦੀ ਚੁਆਇਸ ਦਾ ਸੀਮਨ ਭਰਾਉਣਾ ਹੋਵੇ, ਮੰਨ ਕੇ ਚੱਲੋ ਵੀ ਗਾਂਹ ਮਹੀਨੇ 20 ਦਿਨਾਂ ਤੱਕ ਜਦੋਂ ਹੀਟ ਕੱਢੀ ਕੱਟੀ ਨੇ, ਹਾਂ, ਤੇ ਆਪਦੀ ਚੁਆਇਸ ਦਾ ਤੁਸੀਂ ਸੀਮਨ ਲਵਾ ਸਕਦੇ ਆ। ਪਿੱਠ ਪੁੜਿਆਂ ਦੀ ਬਣਾਵਟ ਬਹੁਤ ਸੋਹਣੀ ਹੈ, ਬਿਲਕੁਲ ਸੀਮਨ ਲੈਣ ਦੇ ਕਾਬਲ ਆ। ਫੇਸ ਕੁਆਲਿਟੀ ਦੇਖੋ ਜੀ, ਨਿੱਕੀ ਨਿੱਕੀ ਸਿੰਗੀ ਹੈ ਤੇ ਜਮਾਂ ਨਾਲ ਹੀ ਮੋੜੀ ਜਾਂਦੀ ਹੈ। ਸੋਹਣਾ ਕੱਦ ਕਾਠ ਹੈ ਤੇ ਚੰਗੀ ਝੋਟੀ ਜਾਣੀ ਕਿ ਤਿਆਰ ਹੋਊਗੀ।
ਬਾਕੀ ਡੈਰੀ ਦੇ ਬਾਈ, ਇਹ ਨਹੀਂ ਕੋਈ ਆ।
ਠੀਕ ਹੈ, ਵੀ ਜਾਣੀ ਕਿ ਚੰਗੀਆਂ ਮੱਝਾਂ ਦੀਆਂ ਕੱਟੀਆਂ।
ਇੱਕ ਥੋਂ ਲਈਆਂ ਆਪਾਂ ਡੈਰੀ ਦੇ।
ਅੰਦਾਜ਼ਾ ਵੀ ਮਦਰ ਰਿਕਾਰਡ ਇਹਦਾ?
18 ਲੀਟਰ ਦਾ ਬਾਈ ਦੱਸਿਆ ਉਹਨਾਂ ਨੇ।
ਠੀਕ ਆ, ਫਿਰ ਤਾਂ ਪੂਰਾ ਹੀ ਚੰਗਾ।
ਦਾ ਬਾਈ ਸੇਮ ਹੀ ਹੈ।
ਠੀਕ ਆ ਬਾਈ।
ਬੂਰੀ ਇਹਦਾ ਵੀ
ਤੇ ਇਹਦੀ ਡਿਮਾਂਡ ਕੀ ਹੈ ਬਾਈ?
ਬਾਈ ਇਹਦਾ ਮੁੱਲ ਕਰਾਉਣ ਨੂੰ ਭਲਾ ਯਾਰ ਲੋਕ ਮੰਗੀ ਜਾਂਦੇ 40 40, ਪਰ ਆਪਾਂ ਤਾਂ ਦੇਣ ਲੈਣ ਤੇ ਕਰਨਾ ਬਾਈ। ਇਹਦਾ 35,000 ਰੁਪਏ ਲੈਣਾ ਬਾਈ।
ਵਿੱਚੋਂ ਮਾਨਤਾਨ ਮਾੜਾ ਮੋਟਾ?
ਹਾਂ, ਮਾੜਾ ਮੋਟਾ ਮਾਨਤਾਨ ਕਰ
ਲਓ ਵੀ ਸੱਜਣੋ, ਬਾਈ ਕਹਿੰਦਾ ਵੀ 35,000 ਰੁਪਏ ਦੇ ਵਿੱਚੋਂ ਮਾਨਤਾਨ ਕਰ ਦਿਆਂਗੇ। ਖੀਰੀ ਕੱਟੀ ਹੈ, ਸੀਮਨ ਲੈਣ ਦੇ ਬਿਲਕੁਲ ਕਾਬਲ ਆ। ਤੇ 2 ਨੰਬਰ ਤੇ ਕੱਟੀ ਹੈ ਬਾਈ, ਇਹਦੀ ਦੱਸ ਕੀ ਡਿਟੇਲ ਆ?
ਇਹ ਵੀ ਬਾਈ 1.75 ਸਾਲ ਦੀ ਹੈ ਬਾਈ ਇਹ।
ਇਹ 1.75 ਸਾਲ ਦੀ ਹੈ।
ਕੱਦ ਕਾਠ ਦੇ ਬਰਾਬਰ ਹੀ ਹੈ।
ਕੱਦ ਕਾਠ ਦੇਖੋ ਮਿੱਤਰੋ, ਬਿਲਕੁਲ ਐ ਪੂਰੀ ਐ ਮੈਂ ਕਿਹਾ ਗੁੰਦੀ ਪਈ ਆ। ਲੈ ਬਾਈ ਤੇ ਖੋਲ ਲਿਆ ਮਾੜੀ ਜਿਹੀ ਕਿਰਾਂ ਬਾਹਰ ਨੂੰ। ਤੇ 1.75 ਸਾਲ ਦੀ ਆ।
ਹਾਂ ਬਾਈ, 1.75 ਸਾਲ ਦੀ, ਮਹੀਨਾ ਉੱਤੇ ਹੀ ਹੋ ਘੱਟ ਨਹੀਂ।
ਇਹਦਾ ਕੋਈ ਇਹਦਾ ਮਦਰ ਰਿਕਾਰਡ ਸੇਮ ਹੀ ਹੈ।
ਇਹਦਾ ਬਾਈ ਸੇਮ ਹੀ ਦੱਸਿਆ ਉਹਨਾਂ ਨੇ ਸਾਰਿਆਂ ਦਾ, ਡੈਰੀ ਚ ਵੀ ਆਈਆਂ ਹੋਈਆਂ ਬਾਈ।
ਠੀਕ ਆ ਵੀ ਡੈਰੀ ਵਾਲਿਆਂ ਕੱਟੀਆਂ, ਬਾਈ ਕਹਿੰਦਾ ਵੀ ਚੰਗੀਆਂ ਮੱਝਾਂ ਦੀਆਂ ਕੱਟੀਆਂ।
ਆ ਬੂਰੀ ਵੀ
ਲਓ ਵੀ ਸੱਜਣੋ ਕਰੋ ਚੈੱਕ, 1.75 ਸਾਲ ਦੀ ਕੱਟੀ ਹੈ ਤੇ ਕੱਦ ਕਾਠ ਬਹੁਤ ਸੋਹਣਾ।
ਕੱਦ ਕਾਠ ਦਿਖਾ ਦੇ ਬਾਈ, ਬਾਕੀ ਫੇਸ
ਪਿੱਠ ਪੁੜਾਂ ਦੀ ਬਣਾਵਟ ਕਰੋ ਚੈੱਕ। ਰੋਕੀ ਮਾੜੀ ਝੋਲੀ ਝਾਲੀ ਦੇਖੋ ਜੀ, ਚਾਰ ਹੀ ਥਣ ਆ, ਫੋੜ ਸੰਗ ਭੋਰਾਣੀ।
ਦਿਖਾ ਦੇ, ਲੈ ਲੈ ਬਾਈ, ਦਿਖਾ ਦੇ ਵਿਖਾ ਦੇ ਬਾਈ। ਬਾਕੀ ਆ ਫੇਸ ਦਿਖਾ ਬਾਈ, ਨਿੱਕਾ ਜਿਹਾ ਫੇਸ ਆ।
ਫੇਸ ਕੁਆਲਿਟੀ ਦੇਖੋ, ਨਿੱਕੀ ਬਿਲਕੁਲ ਨਿੱਕਾ ਰਿੰਗ ਵਾਲਾ ਸਿੰਗ ਆ, ਨਾਲ ਹੀ ਮੋੜੀ ਜਾਂਦੀ ਹੈ।
ਕੱਦ ਕਾਠ ਦਿਖਾ ਦੇ, ਵੇਲ ਦਿਖਾ ਦੇ ਬਾਈ ਵੀ ਕਿੰਨੀ ਲੰਮਾ ਕੱਦ ਕੁੱਦ।
ਵੇਲ ਬੂਲ ਬਾਈ ਕਹਿੰਦਾ ਵੀ ਕਰਾ ਦੇ ਚੈੱਕ, ਪੂਰੀ ਲੰਮੀ ਵੇਲ ਦੀ ਆ ਤੇ ਕੱਦ ਕਾਠ ਬਹੁਤ ਸੋਹਣਾ।
ਗੇੜਾ ਆਪਾਂ ਹੋਰ ਦਵਾ ਦਿੰਦੇ ਆ।
ਪਿੱਠ ਪੁੜਾਂ ਦੀ ਬਣਾਵਟ ਕਰੋ ਚੈੱਕ, ਐ ਚੱਕਵੇਂ ਪੁੜਿਆਂ ਦੀ ਆ, ਹੈਨਾ ਬਾਈ?
ਹਾਂ ਬਾਈ, ਪੂਰੀਆਂ ਬਰੀਕੀਆਂ ਬਾਈ ਕੱਟੀ 'ਚ, ਕਿਸੇ ਗੱਲੋਂ ਕੋਈ ਕਮੀ ਨਹੀਂ,
ਹਾਂ, ਪਿੱਠ ਪੁੜਾਂ ਦੀ ਬਣਾਵਟ ਬਹੁਤ ਸੋਹਣੀ, ਵੇਲ ਬੂਲ ਪੂਰੀ ਚੰਗੀ ਆ। ਬਾਈ ਕਹਿੰਦਾ ਬਰੀਕੀਆਂ ਪੂਰੀਆਂ ਕੱਟੀ 'ਚ।
ਕਿਸੇ ਗੱਲੋਂ ਕੋਈ ਕਮੀ ਨਹੀਂ ਬਾਈ।
ਹਾਂ, ਫੇਸ ਕੁਆਲਿਟੀ ਕਰੋ ਚੈੱਕ ਜੀ।
ਦੇਖ ਲੈ, ਖੜਨੀ ਖੁੜਨੀ ਦਿਖਾ ਦੇ।
ਹਾਂ, ਖੜਨੀ ਖੁੜਨੀ ਕੱਟੀ ਦੀ ਕਰੋ ਚੈੱਕ। ਐ ਚੰਗੇ ਪਸ਼ੂ ਦਾ ਤਾਂ ਮੈਂ ਕਿਹਾ ਦੂਰੋਂ ਹੀ ਬਾਈ।
ਤਿਆਰ ਹੀ ਆ ਬਾਈ ਟੀਕੇ ਦੇ। ਹਾਂ, ਟੀਕੇ ਦੇ ਤਿਆਰ ਹੀ ਹੈ ਵੀ ਮਹੀਨੇ 20 ਦਿਨਾਂ ਨੂੰ ਬਾਈ ਯਾਰ।
ਸਹੀ ਗੱਲ ਆ, ਜਿਹੜੇ ਲਾਲ ਆ ਉਹ ਤਾਂ ਰੂੜੀਆਂ ਤੇ ਪਈ ਵੀ ਜਗਦੇ ਅਗਲਾ ਕਹਿੰਦਾ, ਹੈਨਾ?
ਹਾਂ
ਬਿਨਾਂ ਤਲੇ ਦੇ ਤੱਪੇ ਕੋਈ ਹੋਰ ਊਟ ਪਟਾਂਗ ਪਾਏ ਤੋਂ ਵੀ ਬਿਨਾਂ ਪਸ਼ੂ ਜੱਜਦਾ। ਜਿਹੜਾ ਪਸ਼ੂ ਚੰਗਾ ਪਸ਼ੂ ਆ ਤਾਂ ਉਹਨੇ ਚੰਗਾ ਹੀ ਰਹਿਣਾ। ਲਓ ਵੀ ਸੱਜਣੋ, ਖੁੱਲੇ ਪਿੱਠ ਪੁੜਿਆਂ ਦੀ ਆ, ਸੋਹਣਾ ਕੱਦ ਕਾਠ ਆ ਤੇ ਵੇਲ ਵੂਲ ਬਹੁਤ ਚੰਗੀ ਆ। ਫੇਸ ਕੁਆਲਿਟੀ ਆਪਾਂ ਕਰਾਤੀ ਚੈੱਕ, ਨਿੱਕਾ ਰਿੰਗ ਸਿੰਗ ਆ, ਝੋਲੀ ਝਾਲੀ ਇੱਕ ਨੰਬਰ ਆ।
ਬਾਕੀ ਥਣ ਥੁਣ ਬਾਈ ਦਿਖਾ ਦਿੰਦਾ, ਲੈ ਝੋਲੀ ਦਿਖਾ ਬਾਈ ਇਹਦੀ ਵੀ। ਲੈ ਦਿਖਾ ਦੇ ਬਾਈ, ਦਿਖਾ ਦੇ ਜਮਾਂ ਚਾਰ ਚਾਰ ਹੀ ਥਣ ਸਾਰਿਆਂ ਦੇ,
ਸਹੀ ਗੱਲ ਆ। ਹਾਂ, ਚਾਰ ਹੀ ਥਣ ਆ, ਫੋੜ ਸੰਗ ਭੋਰਾ ਨਹੀਂ, ਪੂਰੀ ਬਿੱਛੀ ਤੇ ਥਣ ਲੱਗੇ ਵੇ ਆ।
ਕਿਸੇ ਦੇ ਵੀ ਨਹੀਂ ਬਾਈ।
ਇਹਦੀ ਡਿਮਾਂਡ ਬਾਈ ਰਾਮ?
ਬਾਈ ਇਹਦਾ ਬਾਈ 32 ਚੋਂ ਬਸ ਮਾਨਤਾਨ ਕਰਾਂਗੇ।
32 ਚੋਂ ਮਾਨਤਾਨ ਕਰਾਂਗੇ।
ਹਾਂ
ਲਓ ਵੀ ਸੱਜਣੋ, ਬਾਈ ਕਹਿੰਦਾ ਇਹਦਾ 32 ਚੋਂ ਮਾਨਤਾਨ ਕਰਾਂਗੇ। ਸੋਹਣਾ ਕੱਦ ਕਾਠ ਆ ਝੋਟੀ ਦਾ। ਤੇ ਦੋ ਆਪਾਂ ਕੱਟੀਆਂ ਦਿਖਾਈਆਂ, ਦੋਨੇ ਪੂਰੀਆਂ ਟੌਪ ਆ ਤੇ ਖੀਰੀਆਂ ਕੱਟੀਆਂ ਦਿਖਾਈਆਂ। ਤੇ 3 ਨੰਬਰ ਤੇ ਕੱਟੀ ਦੀ ਕੀ ਡਿਟੇਲ ਆ ਬਾਈ, ਬਲੈਕ ਕਲਰ ਚ ਆ ਜਿਹੜੀ?
ਬਾਈ, ਇਹਦੀ ਉਮਰ 1.5 ਸਾਲ ਦੀ ਹੈ।
1.5 ਸਾਲ ਦੀ ਆ।
ਹਾਂ, ਇਹਦਾ ਬਾਈ 13 14 ਕੁ ਦਾ।
ਇਹਦਾ ਕੋਈ ਮਦਰ ਰਿਕਾਰਡ? 13 14 ਦਾ, ਠੀਕ ਹੈ।
ਹਾਂ,
ਇਹਨਾਂ ਦੇ ਸੀਮਨਾਂ ਬਾਰੇ ਤਾਂ ਕੋਈ ਪਤਾ ਨਹੀਂ ਹੋਣਾ ਨਾ, ਤਾਂ ਹੀ ਆਪਾਂ ਬਾਈ ਨੂੰ ਹਾਂ ਸਵਾਲ ਕਰੇ ਨਹੀਂ।
ਇਹਦਾ ਸੀਮਨ ਆਪਾਂ ਨੂੰ ਨਹੀਂ ਬਾਈ ਤੁਹਾਨੂੰ ਪਤਾ ਐਵੇਂ ਕਹਿੰਦਾ, ਸੀਮਨ ਆਪਾਂ ਨੂੰ ਕਿਸੇ ਦਾ ਵੀ ਨਹੀਂ ਪਤਾ, ਬਾਕੀ ਕੱਟ ਕੇ ਹੀ ਦੱਸ ਦਿੰਦੇ ਯਾਰ ਉਹ ਤਾਂ ਆਪ ਹੀ ਜਿਹਨੂੰ ਕੋਈ।
ਠੀਕ ਹੈ। ਲਓ ਵੀ ਮਿੱਤਰੋ, ਇਹ ਹੈ 1.5 ਸਾਲ ਦੀ ਦੱਸਿਆ ਬਾਈ, ਹੈ ਨਾ?
ਹਾਂ ਬਾਈ,
1.5 ਸਾਲ ਦੀ ਕੱਟੀ ਹੈ, ਖੀਰੀ ਕੱਟੀ ਹੈ ਤੇ ਚਾਰ ਹੀ ਥਣ ਬਾਈ ਕਹਿੰਦਾ ਕਰਾ ਦੇ ਚੈੱਕ ਟਕਾ ਕੇ, ਪੂਰੀ ਫੋੜ ਸੰਗ ਭੋਰਾ ਨਹੀਂ ਗੀ।
ਚਾਰ ਹੀ ਥਣ ਬਈ ਦਿਖਾ ਦੇ ਇਹਦੇ ਵੀ। ਬਾਕੀ ਵੇਲ ਬੂਲ ਦੀ ਬਹੁਤ ਲੰਮੀ ਆ ਬਾਈ।
ਤੇ ਜਿਹੜੀਆਂ ਥਣ ਝੋਲੀ ਦੀਆਂ ਸਾਫ਼ ਹੈ ਤੇ ਬਰੀਕੀਆਂ ਬਰੂਕੀਆਂ ਬਹੁਤ ਆ ਕੱਟੀ 'ਚ।
ਹਾਂ, ਬਾਕੀ ਵੇਲ ਬੂਲ ਮੂੰਹ ਮੂੰਹ ਦਿਖਾ ਦੇ ਬਾਈ, ਲੈ
ਹਾਂ, ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਰਿੰਗ ਵਾਲਾ ਸਿੰਗ ਆ, ਐ ਦੜੰਗੇ ਲਾਉਂਦੀਆਂ ਤੁਰੀਆਂ ਫਿਰਦੀਆਂ, ਪੂਰੀਆਂ ਹੁੰਦਲ ਹਿਲ ਕੱਟੀਆਂ, ਲਿੱਸੀ ਲਾਮੀ ਕੋਈ ਨਹੀਂ। ਚਾਰ ਨਾਗਾ ਬਾਈ ਕੋਲੇ, ਚਾਰੇ ਪੂਰੇ ਟੌਪ ਦੇ ਆ।
ਲੈ ਦਿਖਾ ਦੇ ਬਾਈ
ਖੜਨੀ ਖੁੜਨੀ ਕਰੋ ਚੈੱਕ ਜੀ।
ਵੇਲ ਬੂਲ ਵਿਖਾ ਬਾਈ, ਵੇਲ ਕਿੰਨੀ ਲੰਮੀ ਵੇਲ।
ਹਾਂ, ਬੇਲ ਬੂਲ ਕਰੋ ਚੈੱਕ, ਬਹੁਤ ਸੋਹਣੀ ਝੋਟੀ ਤਿਆਰ ਹੋਊਗੀ, ਖੁੱਲੇ ਹੱਡ ਪੈਰਾਂ ਦੀ ਆ।
ਅੱਛਾ।
ਤੇ ਕਾਲੀ ਕਾਲੀ ਪਈ ਆ ਜਾਮਨ ਵਰਗੀ, ਹਨਾ?
ਜਮਾਂ ਬਾਈ ਕਾਲੀ ਸ਼ਾਹ ਚ ਰੰਗ।
ਸਹੀ ਗੱਲ ਆ, ਰੰਗ ਕਲਰ ਕੁਲਰ ਐ ਝੋਟੀਆਂ ਦੇ ਪੂਰੇ ਆਏ ਆਏ ਨਹੀਂ ਵੀ ਭੱਦੇ ਜੇ ਜਾਨਵਰ ਬੱਚੇ ਪੈ ਜਾਂਦੇ ਆ। ਇਹਦੀ ਡਿਮਾਂਡ ਬਾਈ 3 ਨੰਬਰ ਤੇ?
ਇਹਦਾ ਬਾਈ 27 ਚੋਂ ਕਰ ਦਿਆਂਗੇ ਮਾਨਤਾਨ।
ਲਓ ਵੀ ਸੱਜਣੋ, ਇਹਦਾ ਬਾਈ ਕਹਿੰਦਾ 3 ਨੰਬਰ ਤੇ ਜਿਹੜੀ ਕੱਟੀ ਇਹਦਾ 27 ਚੋਂ ਮਾਨਤਾਨ ਕਰਾਂਗੇ। ਤੇ ਹੁਣ ਇੱਕ ਤੁਹਾਨੂੰ ਆਪਾਂ ਦਿਖਾਉਂਦੇ ਆ ਨਗੀਨਾ ਬੂਰੀ ਦਾ।
ਆ ਆ ਗਿਆ ਬਾਈ ਤੋਹਫਾ ਹੀ।
ਇਹਦੀ ਕੀ ਡਿਟੇਲ ਆ ਬਾਈ, ਉਮਰ ਕਿੰਨੀ ਇਹਦੀ?
ਇਹਦੀ ਬਾਈ ਆਪਾਂ ਨੂੰ 12 13 ਕੁ ਮਹੀਨੇ ਦੀ ਉਮਰ ਦੱਸਿਆ ਬਾਈ।
12-13 ਮਹੀਨੇ, ਸਾਲ ਦੇ ਲਗਭਗ ਆ।
ਹਾਂ ਹਾਂ ਹਾਂ, ਸਾਲ ਦੀ ਹੈਗੀ ਖੁੱਲ੍ਹਾ ਹੀ।
ਠੀਕ ਹੈ, ਤੇ ਇਹਦਾ ਕੋਈ ਮਦਰ ਰਿਕਾਰਡ?
ਇਹਦਾ ਵੀ ਬਾਈ ਮੈਂ ਦੱਸਿਆ 16 17 ਲੀਟਰ ਬਾਈ।
16-17 ਲੀਟਰ।
ਇਹ ਤੇ ਉਹ ਦੋਨੇ ਡੇਅਰੀ ਚੋਂ ਆਏਂਗੇ ਤਿੰਨੇ ਬਾਈ।
ਠੀਕ ਆ। ਲਓ ਵੀ ਮਿੱਤਰੋ, ਕਰੋ ਚੈੱਕ। ਪਹਿਲਾਂ ਤਾਂ ਲਿਆ ਖੋਲ ਲਿਆ ਬਾਈ, ਉਰੇ ਬਾਹਰ ਨੂੰ ਕੱਢ ਲਿਆ। ਬਹੁਤ ਸੋਹਣੀ ਕੱਟੀ ਆ ਤੇ 12-13 ਮਹੀਨੇ ਜਾਣੀ ਕਿ ਬਾਈ ਕਹਿੰਦਾ ਉਮਰ ਦੱਸੀ ਸਾਲ ਦੇ ਲਗਭਗ, ਤੇ ਮਦਰ ਰਿਕਾਰਡ ਵੀ ਬਹੁਤ ਸੋਹਣਾ, 15-16 ਕਿਲੋ ਤੋਂ 17 ਕਿਲੋ ਤੱਕ ਦੱਸਿਆ।
ਬਾਕੀ ਠੰਡੀ ਸੀਲ ਬਹੁਤ ਆ ਬਾਈ। ਬਾਕੀ ਠੰਡੀ ਸੀਲ ਵਾਲੀ ਆ ਬਾਈ, ਵਿਖਾ ਲੈ।
ਤੇ ਸੀਲ ਠੰਡੀ ਬਾਈ ਕਹਿੰਦਾ ਅੰਤੀ ਕੋਈ ਨਹੀਂ। ਇਹਦਾ ਰੋਕੀ ਮਾੜੀ ਜੀ, ਥਣ ਝੋਲੀ ਦਿਖਾ ਦੇ, ਕਰਾ ਦੇ ਚੈੱਕ।
ਫੇਸ ਦਿਖਾ ਲੈ, ਫੇਸ ਦਿਖਾ ਬਾਈ ਪਹਿਲਾਂ।
ਲਓ ਵੀ ਸੱਜਣੋ, ਚਾਰ ਹੀ ਥਣ ਤੇ ਬਲ ਬੁੱਲ ਝੋਲੀ 'ਚ ਪੂਰੇ ਆ, ਜਿਵੇਂ ਵੱਛੀਆਂ ਦੇ ਹੁੰਦੇ ਹਨ ਇਸ ਤਰ੍ਹਾਂ।
ਹਾਂ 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 ਬਾਈ।
ਤੇ ਕਰੋ ਚੈੱਕ ਜੀ, ਜੇ ਕਿਸੇ ਭਰਾ ਨੇ ਮੰਨ ਕੇ ਚੱਲੋ ਨੀਲੀ ਰਾਵੀ ਦਾ ਕੋਈ ਸੀਮਨ ਲਵਾ ਕੇ ਗਾਂਹ ਚੰਗੇ ਬੱਚੇ ਲੈਣੇ ਹੋਣ।
ਬਾਕੀ ਫੇਸ ਦਿਖਾ ਬਾਈ। ਬਾਕੀ ਉਹ ਸੂਹ ਤੇ ਵੀ ਦਿਖਾ ਦੇ ਬਾਈ ਨਿਸ਼ਾਨ ਇਹਦੇ।
ਹਾਂ, ਬਾਈ ਕਹਿੰਦਾ ਵੀ ਸੂਤ ਇਹ ਦਿਖਾ ਦੇ ਨਿਸ਼ਾਨ।
ਨੀਲੀ ਰਾਵੀ ਚ ਪੈਂਦੀ ਆ ਬਾਈ।
ਹਾਂ ਬਿਲਕੁਲ ਸਹੀ ਗੱਲ ਆ। ਤੇ ਪੈਰਾਂ ਤੇ ਵੀ ਹੈਗੇ ਚਾਰਾਂ ਤੇ, ਮਗਰਲਿਆਂ ਤੇ ਪੂਰੇ ਹੀ ਆ।
ਹਾਂ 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 ਬਾਈ।
ਤੇ ਬਹੁਤ ਸੋਹਣੀ ਕੱਟੀ ਆ ਬੂਰੀ ਨੀਲੀ ਰਾਵੀ ਚ। ਇੱਕ ਗੇੜਾ ਹੋਰ ਕਢਾ ਦੇ ਤਾ ਬਾਈ, ਉਰੇ ਲਿਆ ਬਾਹਰ ਨੂੰ। ਸੋਹਣਾ ਕੱਦ ਕਾਠ ਆ, 12-13 ਮਹੀਨੇ ਬਾਈ ਨੇ ਉਮਰ ਦੱਸੀ ਆ। ਰੋਕੀ ਮਾੜਾ ਜਿਹਾ, ਫੇਸ ਕੁਆਲਿਟੀ ਦੇਖੋ ਜੀ, ਰਿੰਗ ਸਿੰਗ ਆ ਬਿਲਕੁਲ ਨਾਲ ਹੀ ਮੋੜੀ ਜਾਂਦੀ ਹੈ, ਪਿਓਰ ਬੂਰੀ।
ਆਇਆ ਨਿੱਕਾ ਜਿਹਾ ਬਾਈ ਹੁਣ ਤੋਹਫਾ ਹੀ ਆ ਬਾਈ ਜਮਾਂ ਯਾਰ।
ਸਹੀ ਗੱਲ ਆ, ਨਗੀਨਾ ਹੀ ਹੈ। ਜੇ ਕਿਸੇ ਭਰਾ ਨੇ ਸ਼ੌਂਕ ਆ ਤੌਰ ਤੇ, ਬਹੁਤ ਭਰਾਵਾਂ ਕਹਿ ਦਿੰਦੇ ਵੀ ਸਾਨੂੰ ਕੋਈ ਬੂਰੀ ਚ ਕੱਟੀ ਭਾਲ ਕੇ ਦਿਓ ਕੋਈ ਸੋਹਣੀ ਸ਼ੌਕੀਨ।
ਬਾਕੀ ਕੋਈ ਲਿੱਸੀ ਜੀ ਨਹੀਂ ਬਾਈ ਯਾਰ। ਹਾਂ ਹਾਂ, ਬਾਕੀ ਕੋਈ ਲਿੱਸੀ ਲਾਮੀ ਜੀ ਹੈ ਨਹੀਂ,
ਤੇ ਲਓ ਵੀ ਮਿੱਤਰੋ, ਹਾਂ ਲਿੱਸੀ ਲਾਮੀ ਭੋਰਾ ਨਹੀਂ ਐ ਪਈ ਆ, ਆੜਤੀਆਂ ਦੇ ਸਰਾਣੇ ਵਾਂਗੂ ਗੋਲ ਮਟੋਲ।
ਗੁੰਦੀ ਪਈ ਆ।
ਲੈ ਚੱਲ ਬਾਈ, ਬੰਦੇ ਕਰਾਂ ਦੀ। ਚਾਰ ਹੀ ਥਣ, ਫੋਰ ਸ਼ੰਗ ਭੋਰਾ ਨੀ ਗੀ, ਤੇ ਥਣ ਝੋਲੀ ਦੀਆਂ ਸਾਫ ਆ ਚਾਰੇ ਕੱਟੀਆਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚਾਰ ਨਗ ਦਿਖਾਏ ਆ ਤੇ ਚਾਰੇ ਪੂਰੇ ਆਪਦੀ ਥਾਂ ਟੌਪ ਆ। ਇੱਕ ਹੈਗਾ ਵਿੱਚ ਬੂਰੀ ਨੀਲੀ ਰਾਵੀ ਦਾ ਨਗੀਨਾ, ਸੂਹ ਤੇ ਵੀ ਨਿਸ਼ਾਨ ਹੈ ਤੇ ਚਾਰੇ ਪੈਰ ਉਹ ਚਿੱਟੇ। ਤੇ ਬਾਈ ਇਹਦੀ ਕੀ ਡਿਮਾਂਡ ਆ?
ਇਹਦਾ ਵੀ ਬਾਈ 27 ਚ ਮਾਨਤਾਨ ਕਰ ਦਾਂਗੇ।
27 ਚ ਮਾਨਤਾਨ ਕਰ ਦਾਂਗੇ।
ਹਾਂ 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 ਬਾਈ।
ਲਓ ਵੀ ਸੱਜਣੋ, ਸਹੀ ਗੱਲ ਆ ਬਾਈ।
ਇਹ ਮਿਲਦਾ ਹੀ ਟਾਵਾਂ ਬਾਈ ਯਾਰ ਮਹਾ ਮਿਲਦਾ।
ਬਾਈ ਨੰਬਰ ਆ ਉਹਦਾ ਫੇਰ ਬੋਲ ਦੇ ਰਾਮ।
98725 ਬਾਈ 31897।
ਠੀਕ ਹੈ। ਲਓ ਵੀ ਸੱਜਣੋ, ਬਾਈ ਦਾ ਹੈਗਾ ਵਪਾਰ ਦਾ ਕੰਮ ਤੇ ਸਾਫ ਸੁਥਰਾ ਕੰਮ ਆ ਬਾਈ ਦਾ, ਜੈਨੂਅਨ ਜਿਹੇ ਰੇਟ ਹੁੰਦੇ ਆ ਵੀਰ ਦੇ। ਤੇ ਚਾਰ ਨਗ ਦਿਖਾਈ ਆਪਾਂ ਅੱਜ ਦੀ ਵੀਡੀਓ ਦੇ ਵਿੱਚ, ਇੱਕ ਹੈਗੀ ਹੈ ਬੂਰੀ ਤੇ ਤਿੰਨ ਹੈਗੀਆਂ ਮੋਹਰਾ ਨਸਲ ਚ ਕੱਟੀਆਂ। ਦੇਖੋ ਜੀ, 2 ਨੰਬਰ ਤੇ ਜਿਹੜੀ ਕੱਟੀ ਆਪਾਂ ਦਿਖਾਈ ਆ, ਨਸਲ ਅਸਲ ਤਾਂ ਦੂਰੋਂ ਖੜਨੀ ਖੁੜਨੀ ਤੋਂ ਪਿੰਡ ਦਾ ਗੀਰਿਆਂ ਤੋਂ ਪਤਾ ਲੱਗ ਜਾਂਦਾ, ਉਹ ਗੱਲ ਆ। ਤੇ ਕੱਟੀ ਦੀ ਖੜਨੀ ਖੁੜਨੀ ਕਰੋ ਚੈੱਕ, ਬਹੁਤ ਸੋਹਣੀ ਤੇ ਚੰਗੀ ਸ਼ੌਕੀਨ ਕੱਟੀ ਆ। ਤੇ ਕੱਟੀਆਂ ਵੈਸੇ ਚਾਰੀ ਸ਼ੌਕੀਨ ਆ ਤੇ ਪਰ ਹਰੇਕ ਪਸ਼ੂ ਦਾ ਅੱਡ ਅੱਡ ਫਰਕ ਹੁੰਦਾ। ਬਹੁਤ ਸੋਹਣੇ ਨਗ ਆ। ਅੱਜ ਦੀ ਵੀਡੀਓ 'ਚ ਇਹੀ, ਬਾਕੀ ਮਿਲਦੇ ਆ ਅੱਗੇ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।